ਉਹਨਾਂ ਨੇ ਗੋਲੀਆਂ ਚਲਾਈਆਂ, 13 ਸਿੰਘ ਸ਼ਹੀਦ ਹੋ ਗਏ, 80-90 ਫੱਟੜ ਹੋ ਗਏ। ਉਸੇ ਬਾਦਲ ਦੀ ਬੁੱਕਲ ਦੇ ਵਿੱਚ ਵੜੇ ਬੈਠੇ ਕਾਲੇ ਸੱਪ। ਤੇ ਗੁਰਦੇਵ ਸਿੰਘ ਕੌਂਕੇ ਨੇ ਐਡਾ ਭਾਸ਼ਣ ਤਗੜਾ ਦਿੱਤਾ ਬਾਦਲ ਦੇ ਉਲਟ ਵੀ ਇਹਨਾਂ ਨੇ ਮਰਵਾਇਆ ਹੈ।
ਲੋਕਾਂ ਦੀ ਆਵਾਜ਼ ਟੀਵੀ ਵੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਅੱਜ ਅਸੀਂ ਪਹੁੰਚੇ ਹਾਂ ਲਾਡਲੀਆਂ ਫੌਜਾਂ ਦੇ ਕੋਲ, ਜਿਹੜੀਆਂ ਹੈਗੀਆਂ ਨੇ ਗੁਰੂ ਦੀਆਂ ਲਾਡਲੀਆਂ ਫੌਜਾਂ, ਮੁਕਤਸਰ ਸਾਹਿਬ ਵਿਖੇ ਪਹੁੰਚੇ ਹਾਂ। ਸੋ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਜਥੇਦਾਰ ਸਾਬਕਾ ਗੁਰਦੇਵ ਸਿੰਘ ਕੌਂਕੇ ਦਾ ਮੁੱਦਾ ਬੜਾ ਭਖਿਆ ਸੀਗਾ, ਜਿਸ ਤਰ੍ਹਾਂ ਉਹਨਾਂ ਦਾ ਪਿਛਲੇ ਦਿਨਾਂ ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀ। ਸੋ ਤਕਰੀਬਨ ਕਹਿੰਦੇ ਵੀ 31 ਕੁ ਸਾਲ ਹੋ ਗਏ, 31 ਸਾਲ ਹੋ ਗਏ ਉਹਨਾਂ ਦਾ ਕਤਲ ਕੀਤੇ ਨੂੰ। ਉਸ ਤੇ ਮੁੱਦਾ ਜਿਹੜਾ ਪੂਰੇ ਸਰਗਰਮੀਆਂ ਦੇ ਵਿੱਚ ਹੈਗਾ, ਜਿਸ ਤਰ੍ਹਾਂ shiromani akali dal ਇਹ ਗੱਲ ਕਹਿੰਦਾ ਵੀ ਅਸੀਂ ਇਹਦਾ ਮੁੱਦਾ ਚੱਕ ਕੇ ਲੜਾਂਗੇ, ਲੇਕਿਨ ਜਿਹੜੇ ਵਿਚਲੇ ਸਾਲ ਸੀਗੇ, 12-13 ਸਾਲ ਜਾਂ 20 ਸਾਲ ਹੈਗੇ ਸੀਗੇ, ਉਸ ਦੇ ਵਿੱਚ ਮੁੱਦਾ ਇਹ ਠੰਡਾ ਹੋ ਗਿਆ, ਠੰਡੇ ਬਕਸੇ ਦੇ ਵਿੱਚ ਪਾਇਆ ਗਿਆ। ਕਿਉਂ ਪਾਇਆ ਗਿਆ, ਗੱਲਬਾਤ ਕਰਦੇ ਹਾਂ ਬਾਬਾ ਜੀ ਹੋਰ ਦੇ ਨਾਲ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੀ ਜਾਇਆ ਜੇ, ਆਪਣੇ ਕਮੈਂਟ ਵੀ ਇਸ ਵੀਡੀਓ ਤੇ ਜਰੂਰ ਦਿਆ ਜੇ, ਲਾਈਕ ਵੀ ਕਰਿਆ ਜੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਜਿਹੜੇ ਕੌਮ ਦੇ ਜਥੇਦਾਰ ਹੈਗੇ ਸੀਗੇ, ਸਾਬਕਾ ਜਥੇਦਾਰ ਗੁਰਦੇਵ ਸਿੰਘ ਕੌਂਕੇ, ਜਿਨ੍ਹਾਂ ਦਾ ਮੁੱਦਾ ਪਿਛਲੇ ਦਿਨਾਂ ਦੇ ਵਿੱਚ ਬਹੁਤ ਭਖਿਆ ਸੀਗਾ, ਜਿਵੇਂ ਉਹਨਾਂ ਦਾ ਕਤਲ ਹੋ ਗਿਆ, 12-13 ਸਾਲ ਉਹਨਾਂ ਜਿਹੜੀ ਰਿਪੋਰਟ ਬਣਾਈ ਸੀ ਬੀਪੀ ਤਿਵਾੜੀ ਦੀ ਹੈਗੀ ਸੀਗੀ, ਉਹ ਠੰਡੇ ਬਸਤੇ 'ਚ ਪਾਈ ਗਈ। ਕੀ ਕਾਰਨ ਸੀ, ਕੀ ਗੱਲਬਾਤ ਹੈਗੀ ਆ?
ਵੇਖੋ ਜੀ, ਇਹ ਜਿਹੜੀਆਂ ਨਾ, ਇਹ ਬਹੁਤ ਵੱਡੀ ਗੱਲ ਹੈ।
ਜੀ।
ਜਿਹੜੀਆਂ ਏਜੰਸੀਆਂ ਸੀ, ਇਹ ਹੁਣ ਗੱਲ ਤਾਂ ਬਹੁਤ ਲੰਮੀ ਹੋ ਜਾਣੀ ਹੈ, ਤੁਸੀਂ ਕਹੋਗੇ ਸੰਤ ਕਰਤਾਰ ਸਿੰਘ ਦਿੱਲੀ ਗਏ ਸੀ।
ਜੀ ਜੀ।
ਗੁਰੂ ਤੇਗ ਬਹਾਦਰ ਮਹਾਰਾਜ ਦਾ ਉੱਥੇ ਗੁਰਪੁਰਬ ਸੀ। ਉੱਥੇ ਗਿਆਨੀ ਜੈਲ ਸਿੰਘ ਵੀ ਆਇਆ ਤੇ ਇੰਦਰਾ ਵੀ ਆਈ ਸੀ।
ਜੀ ਜੀ।
ਸਾਰੇ ਲੋਕ ਖੜੇ ਹੋ ਗਏ ਤੇ ਸੰਤ ਕਰਤਾਰ ਸਿੰਘ ਨਹੀਂ ਸੀ ਖੜੇ ਹੋਏ। ਜਦੋਂ ਸੰਤ ਕਰਤਾਰ ਸਿੰਘ ਦੀ ਵਾਰੀ ਆਈ, ਉਹਨਾਂ ਨੇ ਇਹ ਗੱਲ ਕਹੀ ਵੀ ਜਿਹੜੇ ਤੁਸੀਂ ਖੜ ਕੇ ਇੰਦਰਾ ਦਾ ਸਵਾਗਤ ਕਰਦੇ ਆ ਨਾ, ਜਿੰਨੀਆਂ ਇਹਨਾਂ ਦੇ ਸਰੀਰ ਦੇ ਉੱਤੇ ਰੋਮ ਹੈ, ਓਨੇ ਵਾਰੀ ਇਹ ਜਨਮ ਲੈ ਲੈਣ, ਇਹ ਜਿਹੜੇ ਹਿੰਦੂ ਹੈ, ਤੇ ਗੁਰੂ ਤੇਗ ਬਹਾਦਰ ਦਾ ਇਹ ਜਿਹੜੀ ਕੀਮਤ ਹੈ ਉਹ ਨਹੀਂ ਤਾਰ ਸਕਦੇ, ਜਿਹੜੀ ਉਹਦੀ ਸ਼ਹੀਦੀ ਹੈ।
ਜੀ ਜੀ।
ਤੇ ਇੰਦਰਾ ਉਸ ਦਿਨ ਤੋਂ ਹੀ ਇਹ ਟਕਸਾਲ ਦੇ ਵੈਰ ਪੈ ਗਈ। ਉਦੋਂ ਪਿੱਛੋਂ ਫਿਰ ਜਿਹੜੀਆਂ ਏਜੰਸੀਆਂ ਸੀ, ਉਹਨਾਂ ਨੇ ਧਾਰ ਲਿਆ ਵੀ ਅਸੀਂ ਜਿਹੜੀ ਟਕਸਾਲ ਹੈ ਇਹਨੂੰ ਕਿਵੇਂ ਖਤਮ ਕਰਨਾ ਹੈ।
ਜੀ ਜੀ।
ਫਿਰ ਮੁਰਾਰਜੀ ਦੇਸਾਈ ਆਏ ਬਾਅਦ ਚ, ਉਹਨਾਂ ਨੇ ਨਰਕ ਧਾਰੀਏ ਨੂੰ ਭੇਜਿਆ। ਉਹ ਗੱਲਾਂ ਜਿਹੜੀਆਂ ਦਸਵੇਂ ਪਾਤਸ਼ਾਹ ਦੇ ਪੰਜ ਪਿਆਰੇ ਸੀ, ਉਹ ਸੱਤ ਪਿਆਰੇ ਸਜਾਉਣ ਲੱਗ ਪਿਆ।
ਖਾਲਸਾ ਜੀ, ਨਰਕਧਾਰੀ ਕੌਣ ਸੀ?
ਇਹ ਗੁਰਬਚਨਾ ਸੀ ਦਿੱਲੀ ਦਾ ਨਰਕਧਾਰੀਆ।
ਜੀ ਜੀ।
ਇਹ ਪ੍ਰਕਾਸ਼ ਚੰਦ ਬਾਦਲ ਦਾ ਉਦੋਂ ਰਾਜ ਸੀ, ਉਮਰਾ ਨੰਗਲ ਮੰਤਰੀ ਸੀ।
ਇਹਨਾਂ ਦਾ punjab ਦੇ ਵਿੱਚ ਹੈੱਡਕੁਆਟਰ ਕਿੱਥੇ ਸੀ?
ਇਹਨਾਂ ਦੇ ਜੀ ਹੈੱਡਕੁਆਟਰ ਸਾਰੇ ਸ਼ਹਿਰਾਂ ਦੇ ਵਿੱਚ ਹੀ ਸੀ।
ਇਹਨਾਂ ਦੀ ਦਿੱਲੀ ਦੇ ਵਿੱਚ ਵੀ ਇਹਨਾਂ ਨੂੰ ਬੜੀ ਜਗ੍ਹਾ ਦਿੱਤੀ ਹੋਈ ਹੈ।
ਜਿਹੜੇ ਗੁਰਬਚਨ ਸਿੰਘ ਹੈਗੇ ਸੀ, ਉਹਨਾਂ ਦੀ ਜਿਹੜਾ ਮੁੱਖ ਕੇਂਦਰ ਕਿੱਥੇ ਸੀਗਾ?
ਮੁੱਖ ਕੇਂਦਰ ਉਹਨਾਂ ਦਾ ਦਿੱਲੀ ਦੇ ਵਿੱਚ ਹੈ। ਉਹਨਾਂ ਦੀਆਂ ਸ਼ਾਖਾਂ ਸਾਰੇ ਹਿੰਦੁਸਤਾਨ ਦੇ ਵਿੱਚ ਹੈ।
ਜੀ ਜੀ
ਉਹਨਾਂ ਨੇ ਬੜੀ ਯੋਜਨਾ ਦੇ ਨਾਲ ਉਹਨੂੰ ਭੇਜਿਆ ਸੀ।
ਜੀ ਜੀ
ਜਿਹੜਾ ਉੱਥੋਂ ਦਾ ਡੀਸੀ ਸੀ, ਉਦੋਂ ਪਹਿਲਾਂ ਹੀ ਉਹ ਡੀਸੀ ਵੀ ਨਰਕਧਾਰੀ ਸੀਗਾ।
ਜੀ ਜੀ
ਜਿਸ ਵੇਲੇ ਉਮਰਾ ਨੰਗਲ ਨੂੰ ਸਿੰਘ ਮਿਲੇ ਟਕਸਾਲ ਦੇ, ਉਹ ਆਂਹਦਾ ਜੀ ਮੇਰੇ ਤਾਂ ਵੱਸੋਂ ਕਹਾਣੀ ਬਾਹਰ ਹੈ, ਇਹਦਾ ਬਾਦਲ ਦੇ ਵੱਸ ਹੈ।
ਜੀ ਜੀ
ਬਾਦਲ ਉਸ ਵੇਲੇ ਲੁੱਕ ਗਿਆ, ਰੈਸਟ ਹਾਊਸ ਦੇ ਵਿੱਚ ਲੁੱਕ ਗਿਆ।
ਅੱਛਾ ਜੀ।
ਜਿਸ ਵੇਲੇ ਸਿੰਘ ਰੋਕਣ ਗਏ ਹੈ ਤੇ ਉਹਨਾਂ ਦੀ ਯੋਜਨਾ ਪਹਿਲਾਂ ਹੀ ਬਣਾਈ ਹੋਈ ਸੀ। ਉਹਨਾਂ ਨੇ ਜਿਹੜੇ ਅਸਲਾ ਸੀ, ਉਹਨਾਂ ਨੇ ਗੋਲੀਆਂ ਚਲਾਈਆਂ, 13 ਸਿੰਘ ਸ਼ਹੀਦ ਹੋ ਗਏ, 80-90 ਫੱਟੜ ਹੋ ਗਏ, ਕਿ ਜਿਹਦੇ ਵਿੱਚ ਭਾਈ ਅਮਰੀਕ ਸਿੰਘ ਦੇ ਚਾਚੇ ਤਾਏ ਵੀ ਆਪਣਾ ਸ਼ਹੀਦ ਹੋਏ।
ਜੀ ਜੀ
ਕਿ ਜਿਹੜੇ ਅੱਜ ਬਾਦਲ ਦੀ ਬੁੱਕਲ ਦੇ ਵਿੱਚ ਵੜੇ ਹੋਏ ਐ, ਦੂਜੇ ਪਾਸੇ ਤਾਂ ਕਹਿੰਦੇ ਅਸੀਂ ਸ਼ਹੀਦ ਹੈ, ਭਾਈ ਅਮਰੀਕ ਸਿੰਘ ਸਾਡਾ ਸ਼ਹੀਦ ਹੋਇਆ ਹੈ, ਸਾਡੇ ਪਿਓ ਦਾਦੇ ਉੱਥੇ ਨਰਕਧਾਰੀਆਂ ਦੇ ਨਾਲ ਫੱਟੜ ਹੋਏ ਐ ਤੇ ਬਾਦਲ ਨੇ ਕਰਾਏ, ਤੇ ਅੱਜ ਉਹ ਉਸੇ ਬਾਦਲ ਦੀ ਬੁੱਕਲ ਦੇ ਵਿੱਚ ਵੜੇ ਬੈਠੇ, ਕਾਲੇ ਸੱਪ ਦੀ ਝੋਲੀ 'ਚ ਵੜੇ ਬੈਠੇ ਆ ਇਹ ਭਾਈ ਅਮਰੀਕ ਸਿੰਘ ਦਾ ਪਰਿਵਾਰ।
ਅੱਛਾ ਜੀ।
ਇਹ ਫਿਰ ਕੀ ਹੋਇਆ ਵੀ ਏਜੰਸੀਆਂ ਨੇ ਟਿੱਲ ਲਾਇਆ ਵੀ ਟਕਸਾਲ ਨੂੰ ਖਤਮ ਕਿਵੇਂ ਕਰਨਾ ਹੈ।
ਹਾਂ ਹਾਂ
ਆਨੇ ਬਹਾਨੇ, ਜਿਵੇਂ ਚੰਦੋ ਕਲਾਂ ਦੀਆਂ ਬੱਸਾਂ ਸਾੜੀਆਂ ਸੰਤ ਦੀਆਂ, ਬੜੇ ਝੂਠੇ ਮੁਕਾਬਲੇ ਬਣਾਏ। ਫਿਰ ਇਹ ਟਕਸਾਲ ਦੇ ਵੈਰ ਪੈ ਗਈ। ਜਿਹੜੀ ਬਾਬਾ ਜਰਨੈਲ ਸਿੰਘ ਸੀ, ਉਹ ਦਸਵੇਂ ਪਾਤਸ਼ਾਹ ਦੇ ਅਸੂਲਾਂ ਤੇ ਚੱਲਦੇ ਸੀ। ਜਿਹੜੇ ਬਾਦਲ ਅਕਾਲੀ ਦਲ ਸੀਗਾ, ਲੌਂਗੋਵਾਲ ਸੀ, ਟੌਹੜਾ ਸੀ, ਇਹ ਸਾਰੇ ਸਰਕਾਰ ਦੇ ਨਾਲ ਚੱਲਦੇ ਸੀ।
ਅੱਛਾ ਜੀ।
ਅਖੀਰ ਨੂੰ ਇਹ ਕਪੂਰੀ ਮੋਰਚਾ ਲੱਗ ਗਿਆ। ਕਪੂਰੀ ਮੋਰਚੇ 'ਚ ਇਹਨਾਂ ਨੇ ਬਹਾਨੇ ਜਿਹੇ ਬਣਾ ਕੇ ਉੱਥੇ ਮੋਰਚੇ ਲਾ ਲਏ। ਹੌਲੀ ਹੌਲੀ ਕੰਮ ਵੱਧ ਗਿਆ।
ਜੀ ਜੀ
ਜਿਵੇਂ ਜਿਵੇਂ ਮੋਰਚਾ ਭਖਿਆ ਤੇ ਸੰਤਾਂ ਦੀ ਚੜ੍ਹਾਈ ਹੁੰਦੀ ਗਈ, ਜਿਹੜੇ ਦੁਸ਼ਟ ਪੁਲਿਸ ਵਾਲੇ ਅਫਸਰ ਸੀ, ਉਹ ਸੰਤਾਂ ਦੇ ਜਿਹੜੇ ਸਿੰਘ ਸੀ ਉਹਨਾਂ ਨੂੰ ਸੋਧਦੇ ਆਉਂਦੇ ਸੀ।
ਅੱਛਾ ਜੀ।
ਇਹ ਅੰਦਰੋਂ ਖਾਤਰ ਉਹਨਾਂ ਦੀਆਂ ਗਦਾਰੀਆਂ ਕਰਦੇ ਰਹੇ, ਬਾਦਲ ਕੇ, ਟੌਹੜੇ ਕੇ। ਅਖੀਰ ਨੂੰ ਉਹ ਸੰਤਾਂ ਦੇ ਜਿਹੜੀ ਗੌਰਮੈਂਟ ਸੀ ਉਹ ਵੈਰ ਪੈ ਗਈ। ਜਿਹੜੀ ਤੁਸੀਂ ਗੱਲ ਤੇ ਗੱਲ ਲਿਆਂਦੀ ਸੀ ਗੁਰਦੇਵ ਸਿੰਘ ਕਾਉਂਕੇ ਦੀ, ਜਿਸ ਵੇਲੇ ਇਹ 9 ਐਮਪੀ ਬਣ ਜਾਂਦੇ ਆ ਨਾ, ਤੇ ਜਿਹੜਾ ਸੀ ਜਗਦੇਵ ਸਿੰਘ ਤਲਵੰਡੀ, ਇਹ ਸੰਤਾਂ ਮਹਾਂਪੁਰਖਾਂ ਦੇ ਪਿੰਡ ਆਇਆ ਤੇ ਜਸਵੀਰ ਸਿੰਘ ਰੋਡੇ ਨੇ ਇਹ ਗੱਲ ਕਹੀ ਵੀ ਤੇਰੀ ਏਜੰਸੀਆਂ ਜਥੇਦਾਰ ਜੀ ਆਪਣੇ ਮਗਰ ਲੱਗੀਆਂ ਹੋਈਆਂ ਤੇ ਤੁਸੀਂ ਕਿਤੇ ਨਾ ਵੀ ਖਤਰਾ ਨਾ ਖਾ ਜਾ ਜੇ, ਜੇ ਤੁਸੀਂ ਆਹਨੇ ਤੇ ਦੋ ਚਾਰ ਬਾਡੀਗਾਰਡ ਮੈਥੋਂ ਲੈ ਜਾਓ ਤੇ ਤੁਸੀਂ ਨਾਲ ਲੈ ਜਾਓ। ਉਹ ਆਂਹਦੇ ਵੀ ਮੇਰੀ ਕਿਹੜਾ ਕਿਸੇ ਨਾਲ ਦੁਸ਼ਮਣੀ ਆ ਤੇ ਵੀ ਮੈਨੂੰ ਕਿਸੇ ਨੇ ਕੀ ਕਹਿਣਾ। ਉਹ ਰਾਤ ਨੂੰ ਪਿਸ਼ਾਬ ਕਰਨ ਉੱਤੋਂ ਉਤਰੇ ਐ, ਉਹਨਾਂ ਦੇ ਗੁਰਮੀਤ ਸਿੰਘ ਖੁੱਡੀਆਂ ਦੇ ਮੁਤਾਬਕ।
ਅੱਛਾ ਜੀ।
ਉੱਥੋਂ ਹੀ ਇਹਨਾਂ ਨੇ ਚੱਕ ਕੇ ਉਹਨੂੰ, ਜਿਹੜੀਆਂ ਏਜੰਸੀਆਂ ਸੀ ਇਹ ਬਾਦਲ ਦੇ ਬਾਗ 'ਚ ਲੈ ਜਾਂਦੀਆਂ।
8 ਦਿਨ ਅਸੀਂ ਜੈਤੋ ਮੰਡੀ ਕੋਲੇ ਮੇਰਾ ਉਦੋਂ ਪਿੰਡ ਸੀ।
ਇਹ ਕਿੱਥੋਂ ਚੱਕਿਆ ਬਾਬਾ ਜੀ ਇਹਨਾਂ ਨੂੰ?
ਇਹਨਾਂ ਨੂੰ ਚੱਕਿਆ ਹੈ ਪਿੰਡ ਖੁੱਡੀਆਂ ਚੋਂ, ਘਰੋਂ ਹੀ ਚੱਕਿਆ।
ਗੁਰਦੇਵ ਸਿੰਘ ਕੌਂਕੇ ਹੋਰਾਂ ਨੂੰ?
ਨਹੀਂ ਜੀ।
ਅੱਛਾ।
ਆਪ ਜਗਦੇਵ ਸਿੰਘ ਖੁੱਡੀਆਂ ਐਮਪੀ ਸੀ।
ਅੱਛਾ, ਖੁੱਡੀਆਂ ਨੂੰ ਚੁੱਕਿਆ।
ਹਾਂ, ਖੁੱਡੀਆਂ ਨੂੰ। ਉਹਨੂੰ ਜਿਸ ਵੇਲੇ ਉਹਦੀ ਲਾਸ਼ ਬਰਾਮਦ ਕੀਤੀ ਹੈ ਨਾ, ਤੁਸੀਂ ਵੇਖੋ ਵੀ ਕਿੱਲਾ ਨਹਿਰ ਚੌੜੀ ਹੈ, ਨਹਿਰ ਵਗਦੀ ਹੋਵੇ ਤੇ ਦੂਜੇ ਪਾਸੇ ਪਰੜੀ ਤੇ ਬੰਦਾ ਕਿਵੇਂ ਜਾ ਕੇ ਲੱਗ ਸਕਦਾ ਹੈ? ਜਦੋਂ ਨਹਿਰ ਖਾਲੀ ਹੋ ਗਈ, ਉਸ ਵੇਲੇ ਇਹਨਾਂ ਨੇ ਉੱਥੋਂ ਮਾਰ ਕੇ ਲਿਆ ਕੇ ਉੱਥੇ ਸਿੱਟ ਕੇ ਤੇ ਉਹਦੀ ਲਾਸ਼ ਬਰਾਮਦ ਕਰਕੇ ਵਿਖਾਤਾ ਵੀ ਖੁੱਡੀਆਂ ਵਾਲਾ ਇਹ ਖੁਦਕਸ਼ੀ ਕਰ ਗਿਆ। ਮੈਂ ਉੱਥੇ ਆਪ ਮੌਜੂਦ ਹੈ, ਭੋਗ ਤੇ ਗਏ ਹਾਂ।
ਅੱਛਾ।
ਜਿਵੇਂ 20ਵੀਂ ਸਦੀ ਦਾ ਮਹਾਨ ਯੋਧਾ ਗੱਜਦਾ ਸੀ ਨਾ ਸਟੇਜ ਤੇ, ਜੀ। ਤੇ ਗੁਰਦੇਵ ਸਿੰਘ ਕੌਂਕੇ ਨੇ ਐਡਾ ਭਾਸ਼ਣ ਤਗੜਾ ਦਿੱਤਾ ਬਾਦਲ ਦੇ ਉਲਟ ਵੀ ਇਹਨਾਂ ਨੇ ਮਰਵਾਇਆ ਹੈ।
ਜੀ, ਜੀ।
ਬਾਦਲ ਉਸ ਦਿਨ ਤੋਂ ਹੀ ਆਪਣਾ ਜਥੇਦਾਰ ਦੇ ਉਲਟ ਹੋ ਗਿਆ, ਵਿਰੁੱਧ ਹੋ ਗਿਆ।
ਵਿਰੁੱਧ ਹੋ ਗਿਆ। ਜੀ।
ਫਿਰ ਇਹਨਾਂ ਦੇ ਜਿਵੇਂ ਕੇਪੀਐਸ ਗਿੱਲ ਸੀਗਾ, ਸਮੇਤ ਸੈਣੀ ਸੀ, ਜਿਹੜਾ ਬੁੱਚੜ ਸੀ, ਆਪਣਾ ਘੋਟਣਾ।
ਹਾਂ ਹਾਂ।
ਫਿਰ ਇਹਨਾਂ ਨੇ
ਇਹ ਘੋਟਣਾ ਐਸਐਸਪੀ ਸੀ?
ਇਹ ਐਸਐਸਪੀ ਸੀਗੇ ਇਹ।
ਜੀ, ਜੀ।
ਫਿਰ ਜਦੋਂ ਉਹਨੂੰ ਇਹ ਚੱਕ ਲਿਆਉਂਦੇ ਨਾ, ਟੈਲੀ ਏਜੰਸੀਆਂ ਨੇ ਇਹ ਗੱਲ ਕਹੀ, ਸਾਰੀ ਰਿਪੋਰਟਾਂ ਤਿਆਰ ਕਰ ਲਈਆਂ ਵੀ ਸੰਤਾਂ ਤੋਂ ਪਿੱਛੋਂ ਕਿਹੜਾ ਬੰਦਾ ਰਹਿ ਗਿਆ ਹੈ ਵੀ ਇਹ ਟਕਸਾਲ ਦੀ ਦੁਬਾਰੇ ਇਹ ਆਵਾਜ਼ ਨੂੰ ਚੱਕੂਗਾ। ਉਹ ਏਜੰਸੀਆਂ ਨੇ ਕਿਹਾ ਵੀ ਇੱਕ ਆਪਣਾ ਇਹ ਜਥੇਦਾਰ ਗੁਰਦੇਵ ਸਿੰਘ ਕੌਂਕੇ ਹੈ।
ਜੀ, ਜੀ।
ਜਦੋਂ ਉਹਨਾਂ ਨੂੰ ਇਹ ਚੱਕ ਕੇ ਲੈ ਜਾਂਦੇ ਆ ਤੇ ਉੱਥੇ ਥਾਣੇ ਦੇ ਵਿੱਚ ਇਹਨਾਂ ਤੇ ਉਹ ਜ਼ੁਲਮ ਕੀਤਾ ਜਿਹੜਾ ਹੁਣ ਸਾਰੇ ਚੈਨਲਾਂ ਤੇ ਚੱਲ ਰਿਹਾ।
ਇਹ ਕਦੋਂ ਚੱਕਿਆ ਸੀ ਇਹਨਾਂ ਨੂੰ?
ਇਹਨੂੰ ਜੀ ਮੇਰੇ ਨਾਲ ਹੁਣ ਉਹ ਤਰੀਕ ਤਾਂ ਯਾਦ ਨਹੀਂ ਗੀ।
ਅੰਦਾਜ਼ਾ ਕਿੰਨੇ?
ਹਾਂ, ਵੀ ਅੰਦਾਜ਼ਾ ਇਸ ਆਪਣਾ ਤੁਸੀਂ ਲਾ ਲਓ ਵੀ ਇਹ 92 ਕੁ ਦੀ ਗੱਲ ਆ ਇਹ।
93, 92।
ਹਾਂ, 92 ਕੁ ਦੀ ਗੱਲ ਆ ਇਹ।
ਜੀ, ਜੀ।
ਫਿਰ ਉੱਥੇ ਕੀ ਹੁੰਦਾ ਹੈ ਵੀ ਬਾਦਲ ਉਹਨੂੰ ਦੂਜਾ ਜਿਹੜੇ ਸੀ ਨਾ, ਇਹ ਆਪਣੇ ਗੁਰਦੇਵ ਸਿੰਘ ਕੌਂਕੇ ਦਾ ਪਰਿਵਾਰ ਇਹਨੂੰ ਮਿਲਦੇ ਆ ਬਾਦਲ ਨੂੰ ਵੀ ਤੁਸੀਂ ਨਾ ਕੋਈ ਫੋਨ ਕਰੋ ਵੀ ਸਾਡੇ ਜਥੇਦਾਰ ਨੂੰ ਰੋਟੀ ਨਹੀਂ ਉਹ ਗਾਂਹ ਲਿਜਾਣ ਦਿੰਦੇ, ਕੋਈ ਉਹਨੂੰ ਅੰਦਰ ਸਾਨੂੰ ਮਿਲਣ ਨਹੀਂ ਦਿੰਦੇ। ਇਹਦਾ ਹੱਕ ਤਾਂ ਇਹ ਬਣਦਾ ਸੀ ਵੀ ਨਾ ਤਾਂ ਇਹ ਅੱਤਵਾਦੀ ਹੈ, ਨਾ ਇਹ ਵੱਖਵਾਦੀ ਹੈ, ਨਾ ਇਹਦੇ ਕੋਲੇ ਕੋਈ ਅਸਲਾ ਹੈ, ਵੀ ਇਹ ਤਾਂ ਇੱਕ ਧਾਰਮਿਕ ਬੰਦਾ ਜਥੇਦਾਰ ਅਕਾਲ ਤਖਤ ਦਾ, ਵੀ ਤੂੰ ਇਹਨੂੰ ਛੱਡ, ਜੇ ਨਹੀਂ ਛੱਡਦਾ ਵੀ ਅਸੀਂ ਸੜਕਾਂ ਬੰਦ ਕਰਾਂਗੇ, ਅਸੀਂ ਥਾਣਾ ਘੇਰਾਂਗੇ।
ਜੀ, ਜੀ।
ਉਹਨੂੰ ਕੀ ਕਹਿੰਦਾ ਹੈ ਐਸਐਸਪੀ ਘੋਟਣੇ ਨੂੰ ਵੀ ਇਹਨੂੰ ਨਾ ਚੰਗੀ ਰੋਟੀ ਘਰੋਂ ਜਿਹੜੀ ਆਉਂਦੀ ਉਹ ਇੱਕ ਦਾ ਉਹ ਦਿਆ ਕਰ ਤੇ ਇਹਨੂੰ ਚੰਗੇ ਲੀੜੇ ਕੱਪੜੇ ਦਿਆ ਕਰ। ਉਹ ਕਹਿੰਦਾ ਵੀ ਇਹ ਜੋ ਪਿੱਛੋਂ ਬਾਬਾ ਜਰਨੈਲ ਸਿੰਘ ਦੇ ਥਾਂ ਤੇ ਥਾਂ ਲਊਗਾ, ਜਿਹਨੂੰ ਤੂੰ ਰੋਟੀ ਆਹਨਾ ਹੈ।
ਇਹ ਤੇਰੇ ਵਾਸਤੇ ਬਹੁਤ ਵੱਡਾ ਖਤਰਾ ਪੈਦਾ ਹੋਊਗਾ।
ਘੋਟਣਾ ਕਹਿੰਦਾ?
ਹਾਂ, ਘੋਟਣਾ ਕਹਿੰਦਾ।
ਜੀ, ਜੀ।
ਤੇ ਇਹ ਆਂਹਦਾ ਤੂੰ ਤਾਂ ਲੀੜੇ ਆਹਨਾ ਨਾ, ਤੇ ਇਹਨੂੰ ਤਾਂ ਉਹ ਆਂਹਦਾ ਅਸੀਂ ਲੀੜੇ ਪੱਕੇ ਦੇ ਤੇ। ਜਦੋਂ ਉਹਨੂੰ ਇਹ ਗੱਲ ਕਹੀ ਨਾ ਵੀ ਅਸੀਂ ਤਸ਼ੱਦਦ ਇਹ ਤੇ ਇੰਨਾ ਕੀਤਾ ਵੀ ਇਹ ਤਾਂ ਇਹਨੂੰ ਪੱਕੇ ਲੀੜਿਆਂ ਦਾ ਮਤਲਬ ਇਹ ਸੀ ਵੀ ਅਸੀਂ ਤਾਂ ਮਾਰਤਾ।
ਮਾਰਤਾ।
ਇਹਨਾਂ ਨੇ ਹੱਕ ਦਾ ਇਹਦਾ ਇਹ ਬਣਦਾ ਸੀ ਵੀ ਉਹਦੀ ਥਾਣਾ ਘੇਰਦੇ, ਪਿੰਡ ਨੂੰ ਘੇਰਦੇ, ਸੜਕਾਂ ਘੇਰਦੇ।
ਜੀ, ਜੀ।
ਇਹਨਾਂ ਦੀ ਮਿਲੀ ਭੁਗਤ ਦੇ ਨਾਲ ਬਾਦਲ ਕਿਆਂ ਦੀ ਉਹਨੂੰ ਮਾਰਿਆ ਗਿਆ।
ਜੀ, ਜੀ।
ਵੀ ਇਹ ਦੂਜਾ ਬਾਬਾ ਜਰਨੈਲ ਸਿੰਘ ਨਾ ਬਣ ਜੇ। ਜਿਹੜੀ ਇਹ ਗੱਲ ਕਹਿੰਦੇ ਆ, ਆਹ ਚਵਲ ਜਿਹਾ ਵਿਰਸਾ ਵਲਟੋਹਾ ਤੇ ਇੱਕ ਉਹ ਗਰੇਵਾਲ ਹੈ, ਜਗਰਾਵਾਂ ਦੇ ਨਾਲ ਹੀ ਉਹਦਾ ਪਿੰਡ।
ਅੱਛਾ ਜੀ।
ਉਹ ਕਹਿੰਦੇ ਵੀ ਇੱਕ ਲਾਈਨ, ਇੱਕ ਆਹ ਹੈਗਾ ਬੈਂਕੀ ਰੋਮਾਣਾ ਜਿਹਾ, ਥੱਲੇ ਵਾਲੀ ਲਾਈਨ ਪੜ੍ਹ ਕੇ ਵਿਖਾਉਂਦੇ ਆ ਵੀ ਆਹ ਵੇਖੋ ਜੀ, ਉਹਦੇ ਘਰਦਿਆਂ ਨੇ ਕੋਈ ਦਰਖਾਸਤ ਨਹੀਂ ਦਿੱਤੀ ਵੀ ਸਾਡਾ ਜਥੇਦਾਰ ਗੁੰਮ ਹੋ ਗਿਆ। ਉਹਦਾ ਜੀ ਕੋਈ ਮੁਲਾਹਜ਼ਾ ਨਹੀਂ ਹੋਇਆ।
ਖਾਲਸਾ ਜੀ, ਇੱਥੇ ਗੱਲ ਇਹ ਕਹਿ ਰਹੇ ਵੀ ਜਿੰਨੀਆਂ ਜਥੇਬੰਦੀਆਂ ਹੈਗੀਆਂ ਨੇ, ਸਿੱਖ ਜਥੇਬੰਦੀਆਂ ਜਾਂ ਪਰਿਵਾਰ ਸੀ, ਕਹਿੰਦੇ ਇਹਨਾਂ ਨੇ ਸਵਾਲ ਕਿਉਂ ਨਹੀਂ ਚੁੱਕਿਆ ਇੰਨੇ ਸਾਲ?
ਵੇਖੋ ਜੀ, ਉਹ ਜਿਹੜਾ ਟਾਈਮ ਸੀ ਨਾ, ਮੈਂ ਜਥੇਦਾਰ ਦੇ ਆਪ ਘਰੇ ਗਿਆ। ਉਹਦਾ ਬਾਹਰ-ਬਾਹਰ ਘਰ ਹੈ, ਬੀਬੀ ਉਹ ਜਥੇਦਾਰ ਦੇ ਘਰੋਂ ਮੈਨੂੰ ਮਿਲੀ, ਉਹਨੇ ਚਾਹ ਪਿਆਈ ਹੈ।
ਜੀ, ਜੀ।
ਉਹ ਸਮਾਂ ਹੀ ਇੰਨਾ ਮਾੜਾ ਸੀ ਵੀ ਗੱਲ ਕਰਨ ਦਾ, ਜਿਹੜਾ ਵੀ ਕੋਈ ਗੱਲ ਕਰਦਾ ਸੀ, ਉਹਨੂੰ ਚੱਕ ਕੇ ਮਾਰ ਦਿੰਦੇ ਸੀ।
ਅੱਛਾ ਜੀ।
ਜੇਕਰ ਉਹ ਡਰ ਗਏ ਸੀ, ਉਹ ਬੱਚੇ ਨਿੱਕੇ ਸੀ, ਉਹਨੇ ਆਪਦਾ ਟਾਈਮ ਸਾਂਭਿਆ ਵੀ ਤੁਹਾਡਾ ਹੱਕ ਨਹੀਂ ਸੀ ਬਣਦਾ?
ਜੀ, ਜੀ।
ਤੁਹਾਡੀ ਸਰਕਾਰ ਸੀ, ਜੇਕਰ ਉਹ ਲਾਈਨ ਗਲਤ ਸੀ ਤੇ ਜਿਹੜਾ ਤਿਵਾੜੀ ਗਰੁੱਪ ਨੇ ਰਿਪੋਰਟ ਬਣਾਈ ਸੀ, ਉਹਨੂੰ ਕਹਿ ਦਿੰਦਾ ਵੀ ਇਹਦੀ ਸੋਧ ਕਰਕੇ ਲਿਆ। ਜਦੋਂ ਵੀ ਕੋਈ ਚਲਾਨ ਪੇਸ਼ ਕਰਦੇ ਆ ਨਾ ਅਦਾਲਤ 'ਚ, ਸਰਕਾਰੀ ਵਕੀਲ ਉਹਨੂੰ ਚੈੱਕ ਕਰਦਾ ਹੈ।
ਜੀ, ਜੀ।
ਜੇਕਰ ਬਾਦਲ ਨੂੰ ਕਮੀ ਲੱਗਦੀ ਸੀ, ਉਹਨੂੰ ਕਹਿੰਦਾ ਵੀ ਇਹਦੀ ਆਹ ਲਾਈਨ ਕੱਟ ਕੇ ਤੇ ਇੱਥੇ ਆਹ ਲਾਈਨ ਲਿਖ ਕੇ ਲਿਆ, ਵੀ ਆਹ ਜਿਹੜੀਆਂ ਕਮੀਆਂ ਕੱਢ ਕੇ ਲਿਆ। ਫਿਰ ਉਹਨੇ ਜਿਹੜੀ ਰਿਪੋਰਟ ਦਿੱਤੀ ਹੈ ਨਾ, ਜਿਵੇਂ ਸਿੰਘ ਸਾਹਿਬਾਨ, ਭਾਈ ਜਸਬੀਰ ਸਿੰਘ ਸਾਬਕਾ ਜਥੇਦਾਰ ਅਕਾਲ ਤਖਤ, ਇਹਨਾਂ ਬੰਦੇ ਸਾਰਿਆਂ ਨੇ ਉਹ ਬਿਆਨ ਦੇ ਦਿੱਤੇ ਆ ਵੀ ਉਹ ਤਿਵਾੜੀ ਨੇ ਕਹਿ ਤਾ ਸੀ ਵੀ ਤੁਸੀਂ ਕੁਛ ਕਰਾ ਲਓ, ਤੁਹਾਡੇ ਪੱਲੇ ਕੁਛ ਨਹੀਂ ਪੈਣਾ।
ਹਾਂ, ਹਾਂ।
ਉਹਨੂੰ ਇਹਨੇ ਬਾਦਲ ਨੇ ਸਾਰਿਆਂ ਅੱਗੋਂ ਘੂਰਿਆ ਸੀ ਵੀ ਤੂੰ ਇਹ ਰਿਪੋਰਟਾਂ ਸਹੀ ਨਾ ਬਣਾ। ਫਿਰ ਜਦੋਂ ਤੀਜੀ ਵਾਰ ਇਹ ਗਏ ਐ, ਸਿਮਰਨਜੀਤ ਸਿੰਘ ਮਾਨ ਗਿਆ, ਜਸਵੀਰ ਸਿੰਘ ਰੋਡੇ ਗਿਆ, ਗੁਰਦੀਪ ਸਿੰਘ ਗਿਆ, ਤੇ ਉਹ ਆਂਹਦਾ ਤੁਸੀਂ ਪੁਰਾਣੇ ਜਿਹੜੇ ਖਰੀਂਢ ਹੈ ਨਾ, ਉਹ ਨਾ ਛੇੜੋ। ਬਾਦਲ ਕਹਿੰਦਾ ਵੀ ਤੂੰ ਚੀਫ ਮਿਨਿਸਟਰ ਹੈ ਤੇ ਅਕਾਲ ਤਖਤ ਦਾ ਜਥੇਦਾਰ ਦਾ ਕਤਲ ਹੋਇਆ ਹੈ ਤੇ ਤੂੰ ਕਹਿੰਦਾ ਪੁਰਾਣੇ ਖਰੀਂਢ ਪੱਟੋ ਹੀ ਨਾ। ਇਹਨਾਂ ਨੇ ਉਹਨੂੰ ਆਪ, ਇਹਨਾਂ ਨੇ ਉਹਨੂੰ ਸ਼ਹੀਦ ਕਰਾਇਆ ਹੈ। ਗੱਲ ਜਿਹੜੀ ਅੱਜ ਚੱਲ ਰਹੀ ਹੈ, ਜਿਵੇਂ ਆਂਹਦੇ ਆ ਵੀ ਅਸੀਂ ਪੰਜ ਵਕੀਲ ਤਿਆਰ ਕੀਤੇ ਆ ਸ਼੍ਰੋਮਣੀ ਕਮੇਟੀ ਨੇ। ਮੈਂ ਜਥੇਦਾਰ ਸਿੰਘ ਸਾਹਿਬਾਨ ਜਸਬੀਰ ਸਿੰਘ ਰੋਡੇ ਨੂੰ, ਦਿੱਲੀ ਕਮੇਟੀ ਨੂੰ ਬੇਨਤੀ ਕਰਦਾ ਹਾਂ ਵੀ ਜੇਕਰ ਤੁਸੀਂ ਇਹਨਾਂ ਦੇ ਹੱਥੀਂ ਕੇਸ ਦੇਤਾ, ਇਹਨਾਂ ਨੇ ਉਹ ਵਕੀਲ ਮਾੜੇ ਕਰਨਗੇ, ਉੱਥੇ ਬਹਿਸ ਨਹੀਂ ਕਰਨੀ। ਜਿਨ੍ਹਾਂ ਨੇ ਹੱਥੀਂ ਮਰਾਇਆ ਹੋਵੇ, ਉਹ ਕਦੋਂ ਉਹਨਾਂ ਅਫਸਰਾਂ ਨੂੰ ਸਜ਼ਾਵਾਂ ਦਿਵਾਉਣਗੇ? ਸਮਝ ਆ ਗਈ? ਤੁਸੀਂ ਕੇਸ ਇਹਨਾਂ ਦੇ ਪਰਿਵਾਰ ਨੂੰ ਵੀ ਮਿਲੋ, ਉਹਨੂੰ ਕਹੋ ਵੀ ਇਹਨਾਂ ਦੀ ਜਿਹੜੇ ਵਕੀਲ ਬਣਾਏ, ਅਸੀਂ ਥੋਥੋਂ ਕੇਸ ਨਹੀਂ ਝਗੜਨ, ਅਸੀਂ ਤੁਹਾਡੇ ਨਾ ਵਕੀਲ ਲੈਣੇ ਹੈ, ਨਾ ਥੋਥੋਂ ਅਸੀਂ ਪੈਰਵਾਈ ਕਰਾਉਣੀ ਹੈ। ਜਗਰਾਵਾਂ ਪਿੰਡ ਨਾਲ ਹੈ, ਉੱਥੋਂ ਦਾ ਗਰੇਵਾਲ ਹੈ, ਉਹਨੂੰ 31 ਸਾਲ ਹੋ ਗਏ, ਹੁਣ ਯਾਦ ਆ ਗਿਆ ਹੈ। ਆ ਬੰਟੀ ਰੋਮਾਣੇ ਨੂੰ ਹੁਣ ਯਾਦ ਆ ਗਿਆ, ਵਿਰਸੇ ਵਲਟੋਹੇ ਚਵਲ ਨੂੰ ਹੁਣ ਯਾਦ ਆ ਗਿਆ ਵੀ ਉਹ ਲਾਈਨ ਗਲਤ ਹੈ। ਤਿੰਨ ਵਾਰੀ ਮੁੱਖ ਮੰਤਰੀ ਬਣਿਆ, ਉਹ ਲਾਈਨ ਕੱਢ ਕੇ ਉਦੋਂ ਬਾਅਦ ਹੀ ਇਨਕੁਆਇਰੀ ਕਰਾ ਲੈਂਦੇ। ਆਪ ਹੀ ਸੀ ਮੁੱਖ ਮੰਤਰੀ ਤੋਂ ਕੋਈ ਵੱਡਾ ਹੀ ਨਹੀਂ, ਇਨਕੁਆਇਰੀ ਆਪ ਹੋਰ ਕਰਾ ਲੈਂਦੇ, ਇੱਕ ਨਹੀਂ ਸੀ ਦੋ ਕਰਾ ਲੈਂਦੇ, ਤਿੰਨ ਕਰਾ ਲੈਂਦੇ, ਪਰ ਕੌਣ ਕਰਾਵੇ? ਇਹਨਾਂ ਨੇ ਤਾਂ ਉਹਨੂੰ ਹੱਥੀਂ ਆਪ ਸ਼ਹੀਦ ਕਰਾਇਆ। ਮੇਰੀ ਬੇਨਤੀ ਹੈ ਦਿੱਲੀ ਕਮੇਟੀ ਨੂੰ, ਵੈਸੇ ਤਾਂ ਉਹਦੇ ਵਿੱਚ ਵੀ ਅੱਧੇ ਕੁ ਭਾਜਪਾ ਦੇ ਹੈ, ਜਿਵੇਂ ਉਹ ਸਰਸਾ ਵਲਟੋਹਾ ਹੈ, ਉਹਨਾਂ ਦਾ ਹੈੱਡ ਹੈ।
ਜੀ ਜੀ।
ਇਨਸਾਫ ਦੀ ਤਾਂ ਮੈਨੂੰ ਉਮੀਦ ਜਥੇਦਾਰਾ ਦਿੱਲੀ ਕਮੇਟੀ ਤੋਂ ਵੀ ਨਹੀਂ। ਇੱਕੋ ਇੱਕ ਜਸਵੀਰ ਸਿੰਘ ਰੋਡੇ ਹੈ ਕਿ ਜਿਹੜਾ ਸਿੱਖੀ ਸਿਧਾਂਤ ਤੇ ਚੱਲ ਕੇ ਉਹਦੇ ਨਾਲ ਕੋਈ ਚੰਗੇ ਜਥੇਬੰਦੀਆਂ ਰਲ ਕੇ, ਜਿਵੇਂ ਦਲ ਖਾਲਸਾ ਹੈ ਤੇ ਸਿਮਰਨਜੀਤ ਸਿੰਘ ਮਾਨ ਹੈ, ਇੱਕ ਵਕੀਲ ਹੈ ਆਪਣਾ ਲੁਧਿਆਣੇ ਦੇ, ਵੀ ਉਹੋ ਜਿਹੇ ਚੰਗੇ ਵਕੀਲ ਲੈ ਕੇ ਉਹਦੀ ਕੋਈ ਪੈਰਵਾਈ ਹੋਵੇ। ਪਹਿਲੀ ਗੱਲ ਤਾਂ ਜਦੋਂ ਇੱਕ FIR ਤੋਂ ਦੂਜੀ FIR ਬਣ ਜੇ, ਵੀ ਜੱਜ ਉਹਨਾਂ ਬੰਦਿਆਂ ਨੂੰ ਸਜ਼ਾ ਹੀ ਨਹੀਂ ਦਿੰਦਾ, ਵੀ ਉਹਦੇ 'ਚ ਕਹਿ ਦਿੰਦਾ ਜੀ ਇਹ ਕੀ ਪਤਾ ਵੀ ਪਹਿਲੀ FIR ਜਿਹੜੀ ਸਹੀ ਹੈ ਕਿ ਮਗਰਲੀ ਸਹੀ ਹੈ। ਦੂਜੀ ਗੱਲ, ਅੱਧੇ ਮਰ ਗਏ। ਇਹਨਾਂ ਨੇ ਕੰਮ ਲੰਮਾ ਲਿਜਾ ਲਿਜਾ ਕੇ, ਇਹ ਤਾਂ ਨਾ ਇੱਕ ਵੋਟਾਂ ਦੀ ਖੇਡ ਖੇਡ ਰਹੇ ਹੈ ਵੀ ਵੋਟਾਂ ਹੁਣ ਅੱਗੋਂ ਆ ਗਈਆਂ, ਉਹਦੇ ਮਸਲੇ ਚੱਕ ਲਏ। ਤੇ ਇਹਨਾਂ ਨੇ 15 ਸਾਲ ਪਹਿਲਾਂ ਕਿਉਂ ਨਾ ਚੱਕੇ? 15 ਸਾਲ ਇਹਨਾਂ ਦੀ ਸਰਕਾਰ ਰਹੀ, ਕੈਪਟਨ ਦੀ ਵੀ ਰਹੀ, ਉਦੋਂ ਕਿਉਂ ਨਹੀਂ ਚੱਕੇ? ਇਹ ਤਾਂ ਵੋਟਾਂ ਦੀਆਂ ਸਾਰੀਆਂ ਰਾਜਨੀਤੀਆਂ, ਉਹਦਾ ਜਿਹੜਾ ਵਿਚਾਰੇ ਦਾ ਮੁੱਲ ਨਹੀਂ ਪੈਣਾ, ਜਿੱਥੋਂ ਤੱਕ ਮੇਰੀ ਜੱਜਮੈਂਟ ਹੈ।
ਖਾਲਸਾ ਜੀ, ਇਹ ਜਿਹੜੇ shiromani akali dal ਦੇ ਆਗੂ ਹੈਗੇ ਸੀਗੇ, ਉਹਨਾਂ ਨੇ ਇੱਕ ਦਿਨ ਪੂਰੀ ਰਿਪੋਰਟ ਪੜ੍ਹ ਕੇ ਸੁਣਾਈ ਸੀ। ਕਹਿੰਦੇ ਵੀ ਪੁਲਿਸ ਤੇ ਜਿਹੜੇ ਇਲਜ਼ਾਮ ਲਾਏ ਗਏ ਨੇ, ਉਹ ਬਿਲਕੁਲ ਬੇਬੁਨਿਆਦ ਨੇ, ਬਿਲਕੁਲ ਗਲਤ ਨੇ। ਸਾਰੀ ਰਿਪੋਰਟ ਉਹਨਾਂ ਨੇ ਸੋਸ਼ਲ ਮੀਡੀਆ ਤੇ ਪੜ੍ਹ ਕੇ ਸੁਣਾਈ ਸੀ, ਤੁਸੀਂ ਵੀ ਸੁਣੀ ਹੋਣੀ ਹੈਗੀ। ਸੋ ਪਿਛਲੇ ਦਿਨਾਂ ਦੇ ਵਿੱਚ ਜਸਵੀਰ ਸਿੰਘ ਰੋਡੇ ਅਤੇ ਸਿੱਖ ਜਥੇਬੰਦੀਆਂ ਨੇ ਜਿਹੜੀ ਮੀਟਿੰਗ ਕੀਤੀ ਸੀਗੀ, ਮੀਟਿੰਗ ਦੇ ਵਿੱਚ ਉਹਨਾਂ ਨੇ ਇੱਕ ਐਲਾਨ ਕੀਤਾ ਸੀ ਵੀ Sukhbir singh badal ਨੂੰ ਅਕਾਲ ਤਖਤ ਤੋਂ ਤਲਬ ਕੀਤਾ ਜਾਵੇ ਤੇ ਇਹਨੂੰ ਸਜ਼ਾ ਸੁਣਾਈ ਜਾਵੇ। ਸੋ ਇਹਨਾਂ ਨੇ ਜਿਹੜੀ ਜਥੇਦਾਰ ਸਾਬਕਾ ਗੁਰਦੇਵ ਸਿੰਘ ਕੌਂਕੇ ਦੀ ਜਿਹੜੀ ਰਿਪੋਰਟ ਹੈਗੀ ਸੀ, ਇਹਨਾਂ ਨੇ 12 ਸਾਲ ਆਪਣੇ ਗੋਡੇ ਥੱਲੇ ਦੱਬ ਕੇ ਰੱਖੀ ਹੈ। ਇਹਨਾਂ ਨੇ ਕੌਮ ਦੇ ਨਾਲ ਧੋਖਾ ਕੀਤਾ ਹੈ। ਕਿਵੇਂ ਵੇਖਦੇ ਹੋ?
ਵੇਖੋ ਜੀ, ਇਹ ਜਿਹੜੀ ਤੁਸੀਂ ਗੱਲ ਬਹੁਤ ਵਧੀਆ ਕੀਤੀ ਹੈ, ਉਹੀ ਗੱਲ ਮੈਂ ਕਰ ਰਿਹਾ।
ਜੀ ਜੀ।
ਇਹੀ ਬਾਦਲ ਜਸਵੀਰ ਸਿੰਘ ਰੋਡੇ ਦੇ ਘਰੇ ਜਾਂਦਾ ਰਿਹਾ।
ਜੀ ਜੀ।
ਜਸਵੀਰ ਸਿੰਘ ਆਪਣਾ ਸਿੰਘ ਸਾਹਿਬਾਨ ਨੇ ਕਿਹਾ, ਬਾਦਲ ਸਾਹਿਬ, ਉਦੋਂ ਵੋਟਾਂ ਸੀਗੀਆਂ MP ਦੀਆਂ, ਵੀ ਤੁਸੀਂ ਬੈਠੋ, ਅਸੀਂ ਦਾਲ ਸਬਜ਼ੀ ਬਣਾਉਣੀ ਹੈ, ਵੀ ਪ੍ਰਸ਼ਾਦਾ ਛਕਾਉਣੀ ਹੈ।
ਜੀ ਜੀ। ਥੋੜੇ ਸ਼ਬਦਾਂ 'ਚ ਜਵਾਬ ਦਿਓ। ਜੀ ਜੀ।
ਇਹ ਆਂਹਦਾ ਨਹੀਂ, ਜਿਵੇਂ ਹੈਗੀ ਹੈ ਨਾ ਉਵੇਂ ਹੀ ਚੱਕ ਲਿਓ, ਅਚਾਰ ਨਾ ਗੰਢੇ ਨਾ ਲਿਓ, ਵੀ ਉਹ ਆਂਹਦਾ 18 ਪ੍ਰਸ਼ਾਦੇ ਛਕ ਗਿਆ। ਉਦੋਂ ਤਾਂ ਰੋਡੇ ਪਰਿਵਾਰ ਚੰਗਾ ਸੀ, ਅੱਜ ਰੋਡੇ ਪਰਿਵਾਰ ਮਾੜਾ ਹੋ ਗਿਆ। ਵੀ ਜਿਹੜਾ ਇਹਨਾਂ ਚੋਂ ਨਿਕਲ ਜਾਂਦਾ ਹੈ, ਉਹ ਤਾਂ ਕਾਂਗਰਸੀ ਪੱਕਾ ਹੈ। ਜਿਹੜੇ 35 ਕਾਂਗਰਸੀ ਬਾਦਲ ਦੇ ਰਾਜ ਚ ਵਿੱਚ ਆਏ, ਜਿਵੇਂ ਜੀਰੇ ਵਾਲਾ ਐਮਐਲਏ ਸੀ, ਫਿਰ ਇੱਥੋਂ ਆਪਣਾ ਜੀਤ ਮਹਿੰਦਰ ਸੀ, ਇਧਰੋਂ ਬੱਲੂਆਣੇ ਤੋਂ ਸੀਗੇ, ਮੋਗੇ ਤੋਂ ਸੀ, ਉਹ ਸਾਰੇ ਅਕਾਲੀ ਹੋ ਜਾਂਦੇ ਆ। ਜਿਹੜਾ ਇਹਨਾਂ ਨੂੰ ਛੱਡ ਜਾਂਦਾ ਹੈ, ਉਹ ਪੱਕਾ ਕਾਂਗਰਸੀ ਵੀ ਹੈ, ਉਹ ਗਦਾਰ ਵੀ ਹੈ। ਹੁਣ ਉਹ ਇਹਨਾਂ ਨੂੰ ਛੱਡ ਗਏ ਵੀ ਇਹਨਾਂ ਦੀਆਂ ਜਿਹੜੀਆਂ ਕਰਤੂਤਾਂ ਸੀ, ਜਿਵੇਂ ਜਿਵੇਂ ਇਹਨਾਂ ਨੇ ਸਰਸੇ ਵਾਲਿਆਂ ਨੂੰ ਮਾਫੀਆਂ ਦਿੱਤੀਆਂ, ਕਿਵੇਂ ਕਿਵੇਂ ਇਹਨਾਂ ਨੇ ਸਿੱਖਾਂ ਦੇ ਗੋਲੀਆਂ ਚਲਾਈਆਂ, ਹੁਣ ਉਹ ਸਾਰੇ ਮਾੜੇ ਹੋ ਗਏ। ਜੇਕਰ ਕੱਲ੍ਹ ਨੂੰ ਇਹਨਾਂ ਦੇ ਵਿੱਚ ਸ਼ਾਮਲ ਹੋ ਜਾਂਦੇ, ਉਹ ਸਾਰੇ ਪੰਥ ਹੋ ਜਾਣਗੇ, ਬਾਦਲ ਕੇ ਹੀ ਪੰਥ ਹੋ ਜਾਊਗਾ। ਰੌਲਾ ਤਾਂ ਸਿਰਫ ਵੋਟਾਂ ਦਾ ਹੈ।
ਜੀ ਜੀ। ਖਾਲਸਾ ਜੀ, ਇੱਕ ਸਵਾਲ ਹੈਗਾ ਅਖੀਰਲਾ ਤੇ ਲਾਸਟ ਸਵਾਲ ਕਰਦੇ ਹਾਂ ਵੀ ਜਿਹੜਾ ਜਸਵੀਰ ਸਿੰਘ ਰੋਡੇ ਨੇ ਇਹ ਗੱਲ ਕਹੀ ਹੈਗੀ ਹੈ ਕਿ ਇਹ ਜਿਹੜੇ Sukhbir singh badal ਹੈਗੇ ਨੇ, ਇਹ ਕੌਂਕੇ ਸਾਹਿਬ ਦੇ ਘਰ ਗਏ ਨੇ, ਇਹਨਾਂ ਨੇ ਸਰੋਪਾ ਲਿਆ ਹੈ। ਜੇ ਇਹਨਾਂ ਨੇ 12 ਸਾਲ ਜਾਂ 13 ਸਾਲ ਉਹਨਾਂ ਦੀ ਰਿਪੋਰਟ ਜਿਹੜੀ ਹੈਗੀ ਸੀ ਕੇਸ ਦੀ ਦੱਬ ਕੇ ਰੱਖੀ ਸੀ ਗੋਡੇ ਥੱਲੇ, ਫਿਰ ਇਹਨਾਂ ਨੂੰ ਸਰੋਪਾ ਨਹੀਂ ਲੈਣਾ ਚਾਹੀਦਾ ਸੀ। ਹਾਂਜੀ।
ਪਹਿਲੀ ਗੱਲ ਤਾਂ ਉਹਨਾਂ ਨੂੰ ਇਹਨੂੰ ਜਿਹੜਾ ਉਹਨਾਂ ਦੇ ਪਿਓ ਦਾ ਕਾਤਲ ਹੈ, ਉਹਨਾਂ ਨੂੰ ਇਹਨੂੰ ਦੇਣਾ ਨਹੀਂ ਸੀ ਚਾਹੀਦਾ।
ਜੀ।
ਵੀ ਉਹਨਾਂ ਦੇ ਪਿਓ ਨੂੰ ਇਹਨਾਂ ਨੇ ਬਾਦਲ ਕਿਆਂ ਨੇ ਸ਼ਹੀਦ ਕਰਾਇਆ ਹੈ।
ਜੀ ਜੀ।
ਪਹਿਲੀ ਗੱਲ ਤਾਂ ਇਹਨੂੰ ਸੁਖਬੀਰ ਬਾਦਲ ਨੂੰ ਉਹਨਾਂ ਨੂੰ ਇਹਨਾਂ ਨੂੰ ਘਰੇ ਨਹੀਂ ਸੀ ਵੜਨ ਦੇਣਾ ਚਾਹੀਦਾ।
ਜੀ ਜੀ।
ਜੇਕਰ ਵੜ ਗਏ ਤੇ ਇਹਨਾਂ ਤੋਂ ਨਾ ਤਾਂ ਇਹਨਾਂ ਨੂੰ ਸਰੋਪਾ ਦੇਣਾ ਚਾਹੀਦਾ ਸੀ ਤੇ ਨਾ ਹੀ ਇਹਨਾਂ ਤੋਂ ਲੈਣਾ ਚਾਹੀਦਾ ਸੀ। ਅਕਾਲੀ ਦਲ ਦਾ ਪ੍ਰਧਾਨ ਕਿਵੇਂ ਅਖਵਾਉਂਦਾ ਹੈ?
ਜੀ ਜੀ।
ਅਕਾਲੀ ਦਲ ਦੇ ਨਿਯਮ ਹੁੰਦੇ, ਅੰਮ੍ਰਿਤਧਾਰੀ ਹੁੰਦਾ, ਸ੍ਰੀ ਸਾਹਿਬ ਕੋਲੇ ਰੱਖਦਾ ਹੈ, ਚੋਲਾ ਪਾ ਕੇ ਰੱਖਦਾ ਹੈ। ਨਾ ਤਾਂ ਇਹ ਅੰਮ੍ਰਿਤਧਾਰੀ ਹੈ, ਨਾ ਇਹਦੇ ਘਰਾਂ ਵਾਲੀ ਅੰਮ੍ਰਿਤਧਾਰੀ ਹੈ, ਤੇ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਹੈ ਉਹਦੇ ਕੋਈ ਨਿਯਮ ਹੁੰਦੇ ਆ।
ਜੀ ਜੀ।
ਇਹ ਸ਼੍ਰੋਮਣੀ ਕਮੇਟੀ ਦੱਸੇ ਵੀ ਇਹ ਅਕਾਲੀ ਦਲ ਦਾ ਪ੍ਰਧਾਨ ਕਿਵੇਂ। ਜਦੋਂ ਤੁਸੀਂ ਪਿੱਛੇ ਸੁਣਿਆ ਹੋਣਾ ਹੈ, ਇੱਕ ਵਾਰੀ ਬੋਲਿਆ ਇਹ ਰੱਜਿਆ ਨਸ਼ੇ ਨਾਲ, ਆਂਹਦਾ ਗੁਰੂ ਅਰਜਨ ਦੇਵ ਮਹਾਰਾਜ ਨੇ ਜੇ ਨੀਂਹ ਪੱਥਰ ਰੱਖਣੀ ਸੀ ਨਾ, ਤੇ ਉਹ ਨਾ ਕਿਸੇ ਅੰਮ੍ਰਿਤਧਾਰੀ ਤੋਂ ਇਹ ਨੀਂਹ ਪੱਥਰ ਰਖਾ ਲੈਂਦੇ ਗੁਰੂ ਅਰਜਨ ਦੇਵ ਮਹਾਰਾਜ, ਤੇ ਮੁਸਲਮਾਨ ਤੋਂ ਨਹੀਂ ਸੀ ਰਖਾਉਣੀ ਚਾਹੀਦੀ।
ਤੋਂ ਕਿਉਂ ਰਖਾਈ ਹੈ?
ਹਾਂਜੀ।
ਜੀ ਜੀ।
ਅੱਛਾ, ਪੰਜਵੇਂ ਪਾਤਸ਼ਾਹ ਵੇਲੇ ਕਿਹੜੇ ਅੰਮ੍ਰਿਤਧਾਰੀ ਹੁੰਦੇ ਸੀ?
ਅੱਛਾ।
ਛੇਵੇਂ ਪਾਤਸ਼ਾਹ ਵੇਲੇ ਕਿਹੜੇ ਹੁੰਦੇ ਸੀ?
ਬਿਲਕੁਲ।
ਸੱਤਵੇਂ ਪਾਤਸ਼ਾਹ ਵੇਲੇ ਕਿਹੜੇ ਅੰਮ੍ਰਿਤਧਾਰੀ ਹੁੰਦੇ ਸੀ? ਅੱਠਵੇਂ ਪਾਤਸ਼ਾਹ ਵੇਲੇ ਕਿਹੜੇ ਅੰਮ੍ਰਿਤਧਾਰੀ ਹੁੰਦੇ ਸੀ? ਨੌਵੇਂ ਪਾਤਸ਼ਾਹ ਵੇਲੇ ਕਿਹੜੇ ਅੰਮ੍ਰਿਤਧਾਰੀ ਹੁੰਦੇ ਸੀ?
ਇਤਿਹਾਸ ਦਾ ਪਤਾ ਨਹੀਂ।
ਅੱਛਾ, ਦਸਵੇਂ ਪਾਤਸ਼ਾਹ ਨੇ ਤਾਂ ਅੰਮ੍ਰਿਤ ਛਕਾਇਆ ਹੈ, ਤੇ ਇਹ ਆਂਹਦਾ ਵੀ ਪੰਜਵੇਂ ਪਾਤਸ਼ਾਹ ਅੰਮ੍ਰਿਤਧਾਰੀ ਤੋਂ ਦੂਜਾ ਵੀ ਨੀਂਹ ਪੱਥਰ ਰਖਾ ਲੈਂਦਾ।
ਜੀ ਜੀ।
ਇਹਨੂੰ ਇਹ ਗੱਲ ਮੇਰਾ ਚੈਲੰਜ ਹੈ, ਚੈਨਲ ਤੇ ਆ ਜੇ।
ਅੱਛਾ ਜੀ।
ਪੰਜਾਂ ਬਾਣੀਆਂ ਚੋਂ ਮੇਰੇ ਨਾਲ ਕਿਸੇ ਬਾਣੀ ਤੇ ਡਿਬੇਟ ਕਰ ਲੇ, ਸੁਖਮਨੀ ਸਾਹਿਬ ਤੇ ਕਰ ਲੇ। ਜੇ ਇਹ ਪੰਜ ਪੌੜੀਆਂ ਵੀ ਸਹੀ ਦੱਸ ਜੇ ਤੇ ਮੈਂ ਇਹਨੂੰ ਅਕਾਲੀ ਦਲ ਦਾ ਪ੍ਰਧਾਨ ਗਿਣ ਲਊਗਾ। ਸਮਝ ਆ ਗਈ?
ਵੀ ਜਿਹੜਾ ਇਹ ਗੱਲ ਬੰਦਾ ਕਹਿੰਦਾ ਹੈ, ਪਿਓ ਅਕਾਲੀ ਦਲ ਦਾ ਪ੍ਰਧਾਨ ਰਿਹਾ ਹੋਵੇ, ਆਪ ਅਕਾਲੀ ਦਲ ਦਾ ਪ੍ਰਧਾਨ ਹੋਵੇ ਤੇ ਕਵੇ ਇਹ ਬਾਦਲ ਸਾਹਿਬ ਤਾਂ ਮੇਰੇ ਪਿਤਾ ਸਮਾਨ ਹੈ। ਪਿਤਾ ਸਮਾਨ ਆਪਾਂ ਉਹਨੂੰ ਕਹਿੰਦੇ ਆ ਜਿਹੜਾ ਕੋਈ ਬਜ਼ੁਰਗ ਵੱਡਾ ਹੁੰਦਾ, ਵੀ ਮੇਰੇ ਤਾਂ ਤੂੰ ਪਿਓ ਦਾ ਮੁਕਾਬਲੇ ਹੈ।
ਜੀ ਜੀ
ਤੇ ਇਹ ਕਹਿੰਦਾ ਬਾਦਲ ਦਾ ਤਾਂ ਮੈਨੂੰ ਪਤਾ ਨਹੀਂ ਤੇ ਤੂੰ ਮੇਰੇ ਇਹ ਪਿਤਾ ਸਮਾਨ ਹੈ। ਜਿਹੜੇ ਅਕਾਲੀ ਦਲ ਦੇ ਪ੍ਰਧਾਨ ਨੂੰ ਪੰਥ ਬਾਰੇ ਨਹੀਂ ਪਤਾ, ਗ੍ਰੰਥ ਬਾਰੇ ਨਹੀਂ ਪਤਾ, ਇਹਨੂੰ ਇਉਂ ਕਹੋ ਇਹ ਅਰਦਾਸ ਕਰਕੇ ਵਿਖਾ ਦੇ। ਅਰਦਾਸ ਹੀ ਕਰਕੇ ਵਿਖਾ ਦੇ ਦਸਾਂ ਗੁਰੂਆਂ ਦੀ, ਦਸਾਂ ਗੁਰੂਆਂ ਦੇ ਚਾਰ ਆਪਣੇ ਪੰਜ ਪਿਆਰੇ, 40 ਮੁਕਤਿਆਂ ਦੇ ਨਾਂ ਹੀ ਦੱਸ ਕੇ ਵਿਖਾ ਦੇ।
ਜੀ ਜੀ।
ਜੇ ਅਕਾਲੀ ਦਲ ਦਾ ਪ੍ਰਧਾਨ ਹੈ, ਕੁਛ ਤਾਂ ਪੱਲੇ ਹੋਵੇ। ਵੀ ਮੈਂ ਤਾਂ ਇਹ ਆ ਨਾ ਵੀ ਇਹਨਾਂ ਨੇ ਸ਼ਰਮ ਹੀ ਲਾ ਲਈ ਹੈ, ਜਿਹੜੇ ਸ਼੍ਰੋਮਣੀ ਕਮੇਟੀ ਵਾਲੇ ਹੈ, ਕਿਸੇ ਦੀ ਜ਼ਰੂਰਤ ਹੀ ਨਹੀਂ ਪੈਂਦੀ ਇਹਨੂੰ ਪੁੱਛਣ ਦੀ।
ਹਾਂ ਹਾਂ ਹਾਂ
ਵੀ ਤੂੰ ਸਿੱਖੀ ਸਿਧਾਂਤ ਦੀ ਤੈਨੂੰ ਆਉਂਦਾ ਤਾਂ ਕੱਖ ਨਹੀਂ, ਤੇ ਤੂੰ ਇਹਨੂੰ ਅਕਾਲੀ ਦਲ ਦਾ ਪ੍ਰਧਾਨ ਕਿਹੜੇ ਮੂੰਹ ਨਾਲ ਬਣਾਇਆ?
ਖਾਲਸਾ ਜੀ, ਜਿਸ ਤਰ੍ਹਾਂ ਤੁਸੀਂ ਗੱਲ ਕਰਦੇ ਹੋ, ਸਿੱਖ ਕੌਮ ਦਾ ਸਿਰਮੌਰ SGPC ਦਾ ਇੱਕ ਪ੍ਰਧਾਨ ਹੁੰਦਾ ਹੈ, ਇੱਕ shiromani akali dal ਜਿਹੜੀ ਹੈਗੀ ਹੈ 1921 ਦੇ ਵਿੱਚ ਬਣਾਈ ਗਈ ਸੀ, ਉਹਦਾ ਪ੍ਰਧਾਨ, ਕੌਮ ਦਾ ਪ੍ਰਧਾਨ ਸਿਰਮੌਰ ਬੰਦਾ ਹੈ।
ਵੇਖੋ ਜੀ, ਮੈਂ ਵੀ ਉਹੀ ਗੱਲ ਕਰਦਾ ਹਾਂ ਵੀ ਜਿਹੜੀ ਸਾਡੀ ਸਿੱਖ ਪਰੰਪਰਾ ਹੈ, ਮਰਜ਼ਾਦਾ ਹੈ, ਵੀ ਇਹ ਮਰਜ਼ਾਦਾ ਦੇ ਵਿੱਚ ਪੂਰਾ ਹੀ ਨਹੀਂ।
ਜੀ ਜੀ।
ਇੱਕ ਵਾਰੀ ਕੀ ਹੋਇਆ ਵੀ ਜਿਹੜੀਆਂ ਹੋਲੀਆਂ ਹੁੰਦੀਆਂ ਨਾ, ਹੋਲੀਆਂ ਵੇਲੇ ਉਦੋਂ ਰੰਗ ਰੁੰਗ ਪਾਉਂਦੇ ਆ, ਇਹ ਦੋਵੇਂ ਜੀ ਘਰੇ ਨਹਾਈ ਜਾਂਦੇ ਆ, ਰੰਗ ਇੱਕ ਦੂਜੇ ਦੇ ਪਾਈ ਜਾਂਦੇ ਆ।
ਅੱਛਾ ਜੀ।
ਜਿਹੜੇ ਚਿੱਟੇ ਕੱਪੜੇ ਹੁੰਦੇ ਆ, ਉਹ ਪਤਲੇ ਹੁੰਦੇ, ਪਿੰਡੇ ਨਾਲ ਲੱਗ ਜਾਂਦੇ ਆ।
ਹਾਂ ਹਾਂ।
ਵੀ ਨਾ ਕਛਹਿਰਾ ਦਿਸਿਆ ਸਾਨੂੰ ਇਹਦਾ, ਤੇ ਨਾ ਇਹਦਾ ਗਾਤਰਾ ਦਿਸਿਆ, ਤੇ ਨਾ ਹੀ ਗਾਤਰਾ ਅੱਜ ਦੀਂਹਦਾ।
ਅੱਛਾ ਜੀ।
ਹੋ ਸਕਦਾ ਕਿਤੇ ਦੂਜਾ ਵੀ ਕੋਈ ਗਾਤਰਾ ਗੋਤਰਾ ਕਿਤੇ ਉਹ ਪਾ ਲੈਂਦਾ ਹੋਵੇ। ਮੇਰੀ ਤਾਂ ਬੇਨਤੀ ਹੈ ਪੰਜਾਂ ਜਿਹੜੇ ਦੂਜੇ ਜਥੇਦਾਰ ਹੈ, ਪਰ ਉਹਨਾਂ ਦੇ ਵਿੱਚ ਵੀ ਕੱਢਣ ਪਾਉਣ ਨੂੰ ਕੁਛ ਨਹੀਂ। ਤੁਸੀਂ ਪੁੱਛੋ ਵੀ ਕਿਉਂ ਨਹੀਂ? ਉਹ ਜਿਹੜਾ ਪਟਨਾ ਸਾਹਿਬ ਵਾਲਾ ਦੂਜਾ ਬੋਕ ਦੇ ਮੂੰਹ ਵਾਲਾ ਲਾਹਿਆ ਹੈ, ਭਾਈ ਰਣਜੀਤ ਸਿੰਘ ਗੌਰ, ਕੁੜੀਆਂ ਨਾਲ ਉਹ ਫੜਿਆ ਗਿਆ।
ਅੱਛਾ ਜੀ। ਅੱਛਾ ਜੀ।
ਸਿਉਣਾ ਗਾਇਬ ਕਰਨ ਚ ਉਹ ਫੜਿਆ ਗਿਆ। ਸਮਝ ਆ ਗਈ? ਆਹ ਜਿਹੜਾ ਗਿਆਨੀ ਗੁਰਬਚਨ ਸਿੰਘ ਹੈ, ਵੀ 5 ਕਿੱਲਿਆਂ ਤੇ ਜਿਹਨੇ ਮਾਫੀਆਂ ਦਿੱਤੀਆਂ ਸਰਸੇ ਵਾਲਿਆਂ ਨੂੰ, 5 ਕਿੱਲਿਆਂ ਦਾ ਮਾਲਕ ਹੋਵੇ ਤੇ 18 ਕਰੋੜ ਦਾ ਹੋਟਲ ਇਹ ਕਿੱਥੋਂ ਬਣ ਗਿਆ?
ਅੱਛਾ ਜੀ। ਕਿਹੜੀ ਜਗ੍ਹਾ ਬਣਾਇਆ ਹੈ?
ਆ ਮੇਰੇ ਨਾਲ ਚੱਲਦਾ ਰਿਹਾ, ਮੈਂ ਹੁਣ ਵਿਖਾ ਦਿੰਦਾ। ਆਹ ਮੁਕਤਸਰ ਕੋਟਕਪੂਰਾ ਚੌਂਕ ਚ।
ਮੁਕਤਸਰ ਹੈਗਾ? ਅੱਛਾ ਜੀ।
ਵੀ 18 ਕਰੋੜ ਰੁਪਇਆ ਤੂੰ ਹੋਟਲ ਤੇ ਲਾਇਆ, ਤੇ ਜਿਹੜੇ ਟੋਡਰ ਮੱਲ ਨੇ ਸਾਹਿਬਜ਼ਾਦਿਆਂ ਨੂੰ ਮੋਹਰਾਂ ਦੇ ਕੇ ਤੇ ਉਹਨਾਂ ਤੋਂ ਪੈਲੀ ਲੈ ਕੇ ਤੇ ਉਹਨਾਂ ਦਾ ਸੰਸਕਾਰ ਕਰਾਇਆ, ਤੇ ਟੋਡਰ ਮੱਲ ਦੀ ਅੱਜ ਜਾ ਕੇ ਹਵੇਲੀ ਵੇਖੋ, ਵੀ ਖੰਡਰ ਹੋ ਗਈ।
ਜੀ ਜੀ। ਮਾੜਾ ਹਾਲ ਹੈ। ਮਾੜਾ ਹਾਲ ਹੈ।
ਵੀ ਉਹ 18 ਕਰੋੜ ਜੇ ਇਹਦੇ ਚ ਤੂੰ ਕਮਾਇਆ ਸੀ, ਲੁੱਟਿਆ ਸੀ ਗੁਰਦੁਆਰੇ ਚ, ਤੇ 5 ਕਰੋੜ ਉਹ ਹਵੇਲੀ ਤੇ ਲਾ ਆਉਂਦਾ। ਬਾਦਲ ਕਿਆਂ ਨੇ ਸਾਰੀ ਗੁਰਦੁਆਰੇ ਲੁੱਟੇ, ਸਾਰੀ ਜ਼ਮੀਨਾਂ ਵੇਚ ਕੇ ਖਾ ਗਏ, ਤੇ ਟੋਡਰ ਮੱਲ ਦੀ ਜਿਹੜੀ ਹਵੇਲੀ ਉਹ ਖੰਡਰ ਹੋਈ ਪਈ ਹੈ।
18 ਚ 5 ਲਾ ਦਿੰਦਾ ਤੇ ਫਿਰ ਨਾਂ ਨਹੀਂ ਕਿਸੇ ਨੇ ਲੈਣਾ ਸੀਗਾ।
ਹੈਂ? ਵੀ 5 ਕਰੋੜ ਉਸ ਤੇ ਹੀ ਲਾਉਂਦਾ, ਇਹਨੇ ਕਿਹੜਾ ਘਰੋਂ ਲਾਉਣਾ ਸੀ?
ਬਿਲਕੁਲ ਬਿਲਕੁਲ ਸਹੀ ਗੱਲ।
ਇਹਨੇ ਕਿਹੜਾ ਘਰੋਂ ਲਾਉਣਾ ਸੀ? ਉਹ ਉੱਥੇ ਹੀ ਲੁੱਟਿਆ ਸੀ। ਅੱਜ ਵੀ ਉਹ ਉੱਥੇ ਹੀ ਬੈਠਾ, ਹਰਿਮੰਦਰ ਸਾਹਿਬ ਬੈਠਾ। ਕਿੰਨੇ ਸਾਲ ਹੋ ਗਏ ਕੱਢੇ ਨੂੰ।
ਜਿਹੜੇ ਅੱਗੇ ਵੀ ਵੇਦਾਂਤੀ ਆਇਆ, ਅੱਗੇ ਜਥੇਦਾਰ ਆਏ, ਜਿਹੜੇ ਰਿਟਾਇਰ ਹੋ ਜਾਂਦੇ ਸੀ, ਆਪਦੇ ਘਰੇ ਜਾਂਦੇ।
ਸੋ ਦੋਸਤੋ, ਜਿਸ ਤਰ੍ਹਾਂ ਅਸੀਂ ਲਾਡਲੀਆਂ ਫੌਜਾਂ ਦੇ ਕੋਲ ਪਹੁੰਚੇ ਸੀਗੇ, ਸਾਬਕਾ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਜਿਹੜਾ ਕਤਲ ਹੋਇਆ ਸੀ ਅੱਜ ਤੋਂ 31 32 ਸਾਲ ਪਹਿਲਾਂ, ਕਹਿੰਦੇ ਵੀ 12 13 ਸਾਲ shiromani akali dal ਨੇ ਇਹਦੀ ਰਿਪੋਰਟ ਦੱਬ ਕੇ ਰੱਖੀ ਸੀ ਗੋਡਿਆਂ ਦੇ ਥੱਲੇ। ਅੱਜ ਕਹਿੰਦੇ ਵੀ ਉਸੇ ਕੇਸ ਨੂੰ ਲੈ ਕੇ ਕਹਿੰਦੇ ਵੀ ਅਸੀਂ ਕੇਸ ਲੜਾਂਗੇ। ਸੋ ਵੱਡੇ ਵੱਡੇ ਖੁਲਾਸੇ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਕੀਤੇ ਨੇ। ਸਾਬਕਾ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੇ ਜਿਹੜਾ ਕਤਲ ਹੋਇਆ ਸੀਗਾ। ਸੋ ਇਸ ਵੀਡੀਓ ਨੂੰ ਦੋਸਤੋ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ, ਨਾਲੇ ਆਪਣੇ ਵਿਚਾਰ ਕਮੈਂਟ ਦੇਣੇ ਕਰੋ, ਲਾਈਕ ਵੀ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਜੇ। ਸੋ ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਮੇਰੇ ਨਾਲ ਸੀ ਕੈਮਰਾਮੈਨ ਸਹਿਯੋਗੀ। ਬਾਬਾ ਜੀ, ਤੁਹਾਡਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਥੇ ਜੀ ਆਇਆਂ ਨੂੰ, ਜਿਹੜੇ ਇੰਨੀ ਠੰਡ ਦੇ ਵਿੱਚ ਆ ਕੇ ਤੁਸੀਂ ਜਿਹੜੀ ਆਵਾਜ਼ ਉਠਾ ਰਹੇ ਆ ਹੱਕ ਸੱਚ ਦੀ, ਲੋਕ ਚੈਨਲ ਤੁਹਾਡਾ ਮਹਾਰਾਜ ਚੜ੍ਹਦੀਆਂ ਕਲਾ ਕਰੇ ਤੇ ਇੱਥੇ ਤੁਹਾਨੂੰ ਆਇਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਓਕੇ।